ਚੌਦਾਂ ਅਪ੍ਰੈਲ ਨੂੰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਬਣੇ ਹੋਏ ਬੁੱਤਾਂ ਨੂੰ ਤੋੜਨ ਦਾ ਚੈਲੰਜ ਦੇਣ ਵਾਲੇ ਗੁਰਵੰਤ ਸਿੰਘ ਪੰਨੂ, ਜੋ ਵਿਦੇਸ਼ਾਂ ਵਿੱਚ ਰਹਿ ਕੇ punjab ਦਾ ਮਾਹੌਲ ਖਰਾਬ ਕਰਨ ਵਿੱਚ ਲੱਗਿਆ ਹੋਇਆ ਹੈ। ਪਿਛਲੇ ਦਿਨੀ ਫਿਲੌਰ ਦੇ ਨੰਗਲ ਅਤੇ ਬਟਾਲਾ ਵਿਖੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਬੁੱਤਾਂ ਦੀ ਬੇਅਦਬੀ ਕੀਤੀ ਗਈ ਸੀ। ਉਸ ਨੂੰ ਲੈ ਕੇ ਅੱਜ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਸ਼ਹਿਰ ਬੰਗਾ ਵਿਖੇ ਗੁਰਵੰਤ ਸਿੰਘ ਪੰਨੂ ਦਾ ਪੁਤਲਾ ਫੂਕਿਆ ਗਿਆ। ਇਸ ਤੋਂ ਪਹਿਲਾਂ ਬੰਗਾ ਦੇ ਬਾਜ਼ਾਰਾਂ ਵਿੱਚ ਇਸ ਦੇ ਬਣੇ ਪੁਤਲੇ ਨੂੰ ਘੁਮਾਇਆ ਗਿਆ। ਇਸ ਉਪਰੰਤ ਉਸ ਨੂੰ ਅੱਗ ਲਾ ਕੇ ਫੂਕਿਆ ਗਿਆ ਅਤੇ ਰੋਸ ਪ੍ਰਦਰਸ਼ਨ ਕੀਤਾ ਗਿਆ।
ਭਗਤ ਜੀ, ਤੁਹਾਡਾ ਨਾਮ ਕੀ ਆ?
ਮੇਰਾ ਨਾਮ
ਕਿਹੜੇ ਸ਼- ਕਿਹੜੇ ਸ਼ਹਿਰ ਤੋਂ ਬਿਲੋਂਗ ਕਰਦੇ ਆ? ਅੱਜ ਕੀ ਕਾਰਨ ਆ ਜਿਹੜਾ ਤੁਸੀਂ ਇੱਥੇ ਪੁਤਲਾ ਫੂਕਿਆ ਤੇ ਕਿਹਦਾ ਫੂਕਿਆ?
ਮੇਰਾ ਨਾਮ ਅਰੁਣ ਕਈ, ਨਿਡਰ ਆਦਮੀ ਆ। ਮੈਂ ਮਰਨ ਲਈ ਤਿਆਰ ਰਹਿਣਾ ਕੌਮ ਵਾਸਤੇ, ਇਸ ਦੇਸ਼ ਵਾਸਤੇ। ਚੌਵੀ ਘੰਟੇ ਤਤਪਰ ਰਹੀਦਾ ਮਰਨ ਵਾਸਤੇ ਔਰ ਉਹਨਾਂ ਨੂੰ ਮਾਰਨ ਵਾਸਤੇ ਤਿਆਰ ਰਹੀਦਾ ਹੈ, ਜਿਹੜੇ ਲੋਕ ਮਹਾਨ ਸੰਤ, ਦੇਸ਼ ਹਿੰਦੁਸਤਾਨ ਦੇ ਰਹਿਬਰ, ਆਧੁਨਿਕ ਭਾਰਤ ਦੇ ਨਿਰ- ਨਿਰਮਾਤਾ, ਜਿਨ੍ਹਾਂ ਦੇ ਕਰਕੇ ਅੱਜ ਸਾਡਾ ਦੇਸ਼ ਚੱਲ ਰਿਹਾ ਹੈ, ਜਿਨ੍ਹਾਂ ਦੇ ਕਰਕੇ ਅੱਜ ਦੇਸ਼ ਦਾ ਸੰਵਿਧਾਨ ਲਾਗੂ ਹੋਇਆ ਤੇ ਉਸ ਸੰਵਿਧਾਨ ਦੇ ਅੰਦਰ ਸਾਡੇ ਕੋਰਟ ਕਚਹਿਰੀਆਂ ਚੱਲ ਰਹੀਆਂ ਨੇ, ਪ੍ਰਧਾਨ ਮੰਤਰੀ ਚੱਲ ਰਿਹਾ ਹੈ, ਰਾਸ਼ਟਰਪਤੀ ਚੱਲ ਰਿਹਾ ਹੈ, ਮਿਨਿਸਟਰ ਚੱਲ ਰਿਹਾ ਹੈ, ਇਹ ਦੇਸ਼ ਚੱਲ ਰਿਹਾ ਹੈ, ਕਾਰੋਬਾਰ ਚੱਲ ਰਹੇ ਨੇ। ਮੈਂ ਉਹਨਾਂ ਨੂੰ ਸਤ ਸਤ ਪ੍ਰਣਾਮ ਕਰਦਾ। ਸਭ ਤੋਂ ਪਹਿਲਾਂ ਮੈਂ ਪ੍ਰਣਾਮ ਕਰਦਾ ਉਸ ਮਹਾਨ ਆਤਮਾ ਨੂੰ ਜਿਨ੍ਹਾਂ ਨੇ ਖੁਦ ਅਸਹਿ ਦੁੱਖ ਝੱਲ ਕੇ ਆਪਣੇ ਆਪ ਨੂੰ ਇਸ ਕੌਮ ਲਈ, ਇਸ ਦੇਸ਼ ਲਈ, ਇਸ ਸਮਾਜ ਲਈ ਆਪਣੇ ਆਪ ਨੂੰ ਕੁਰਬਾਨ ਕਰਤਾ। ਆਪ ਹੀ ਨਹੀਂ ਕੁਰਬਾਨੀ ਕੀਤੀ, ਆਪਣੇ ਬੱਚਿਆਂ ਦੀ ਕੁਰਬਾਨੀ ਵੀ ਦਿੱਤੀ ਆ। ਉਸ ਮਹਾਨ ਨਾਇਕ ਦੇ ਅਗਰ ਕੋਈ ਖਿਲਾਫ ਬੋਲਦਾ ਹੈ ਤਾਂ ਉਹਨੂੰ ਛੱਡਣਾ ਨਹੀਂ ਚਾਹੀਦਾ। ਮੇਰੇ ਲਾਗੇ ਆ ਜਾਏ, ਮੇਰੇ ਸਾਹਮਣੇ ਆ ਜਾਏ, ਮੈਂ ਤਾਂ ਨਹੀਂ ਬਖਸ਼ ਸਕਦਾ। ਮੈਨੂੰ ਮਾਰਿਆ ਜਾਵੇ ਤਾਂ ਮੈਂ ਦਸ ਵੀਹ ਮਾਰ ਕੇ ਮਰੂੰਗਾ। ਇਹੋ ਜਿਹੇ ਗੁਰਪਤਵੰਤ ਸਿੰਘ ਪੰਨੂ ਜਿਹੜਾ ਗੱਦਾਰ ਆ ਦੇਸ਼ ਦਾ, ਇਸ ਭਾਰਤ ਦਾ ਗੱਦਾਰ ਹੈ, ਇਹੋ ਜਿਹੇ ਗੱਦਾਰ ਨੂੰ ਕਿਤੇ ਵੀ ਮਿਲ ਜਾਏ, ਜੇ ਉੱਥੇ ਬਾਹਰ ਵੀ ਇਹਦੇ ਲਾਗੇ ਜਾਣਨ ਵਾਲੇ ਨੂੰ ਕੋਈ ਸੁਣਦੇ ਆ, ਮੇਰੇ ਮਿੱਤਰ ਸੁਣਦੇ ਆ, ਐਸੀ ਭਾਈਚਾਰੇ ਨਾਲ ਸੰਬੰਧ ਸੁਣਦੇ ਆ, ਕੋਈ ਵਾਲਮੀਕੀ ਆ ਧਰਮੀ, ਅੰਬੇਡਕਰ ਨਾਮ ਲੇਵਾ ਕੋਈ ਸੁਣਦਾ ਹੈ ਤਾਂ ਉਹਨੂੰ ਦੇਖਣਾ ਚਾਹੀਦਾ ਕਿ ਜਿੱਥੇ ਵੀ ਪੰਨੂ, ਚਾਹੇ ਅਮਰੀਕਾ 'ਚ ਜਾਂ ਦੂਸਰੇ ਕੰਟਰੀਆਂ ਦੇ ਵਿੱਚ ਕਿਤੇ ਵੀ ਨਜ਼ਰ ਆਉਂਦਾ, ਇਹੋ ਜਿਹੇ ਬੰਦੇ ਨੂੰ ਹੱਥੀਂ ਮਾਰ ਦੇਣਾ ਚਾਹੀਦਾ ਹੈ।
ਤੜਫਾ ਤੜਫਾ ਕੇ ਮਾਰਨਾ ਚਾਹੀਦਾ ਇਹੋ ਜਿਹੇ ਕੁੱਤੇ ਬੰਦੇ ਨੂੰ। ਜੇ ਜਿਹੜਾ ਬੰਦਾ ਦੇਸ਼ ਲਈ ਗੱਦਾਰ ਹੈ, ਉਹਨਾਂ ਕੌਮਾਂ ਲਈ ਗੱਦਾਰ ਹੈ, ਉਹਨੂੰ ਜੀਣ ਦਾ ਹੱਕ ਨਹੀਂ ਹੈ। ਤੇ ਮੈਂ ਸਭ ਮਿੱਤਰਾਂ ਅੱਗੇ, ਸੱਜਣਾ ਅੱਗੇ, ਭੈਣ ਭਰਾਵਾਂ ਅੱਗੇ ਬੇਨਤੀ ਕਰਦਾ ਕਿ ਅਗਰ ਪੰਨੂ ਕਿਤੇ ਵੀ ਮਿਲਦਾ ਇਹੋ ਜਿਹਾ ਕੁੱਤਾ ਬੰਦਾ, ਇਹਨੂੰ ਆਪਣੇ ਬਜ਼ੁਰਗਾਂ ਦਾ ਨਹੀਂ ਪਤਾ। ਇਹ ਬਦਾਵੇ ਵਾਲੀ ਕੌਮ ਹੈ, ਇਹਨਾਂ ਨੇ ਆਪਣੇ ਬਜ਼ੁਰਗ ਨਹੀਂ ਬਖਸ਼ੇ। ਉਹ ਕੌਮ ਹੈ ਜਿਨ੍ਹਾਂ ਨੇ ਗੱਦਾਰੀਆਂ ਕਰਕੇ ਸਾਡੇ ਗੁਰੂਆਂ ਪੀਰਾਂ ਨੂੰ ਵੀ ਤੇ ਉਹਦੇ ਖਿਲਾਫ ਚੱਲੇ ਹੈਗੇ ਆ ਤੇ ਅੱਜ ਸਾਡੇ ਦੇਸ਼ ਲਈ ਕਿੱਥੇ ਅੱਗੇ ਕਰਦਾ। ਮੈਂ ਕਹਿੰਦਾ ਆਪਣੇ ਮਿੱਤਰਾਂ ਨੂੰ ਕਹਿੰਦਾ, ਭੈਣਾਂ ਭਾਈਆਂ ਨੂੰ ਕਹਿੰਦਾ ਵੀ ਅਗਰ ਕਿਤੇ ਵੀ ਤੁਹਾਨੂੰ ਪੰਨੂ ਨਜ਼ਰ ਆਉਂਦਾ ਹੈ, ਵਿਦੇਸ਼ਾਂ 'ਚ ਨਜ਼ਰ ਆਉਂਦਾ ਹੈ, ਤੇ ਕਿਹੜੇ ਸ਼ਹਿਰ 'ਚ ਨਜ਼ਰ ਆਉਂਦਾ ਹੈ, ਤੇ ਮੈਂ ਵੀ ਜਾਂਦਾ ਹੁੰਦਾ ਵਿਦੇਸ਼ਾਂ 'ਚ, ਮੈਨੂੰ ਨਜ਼ਰ ਆ ਗਿਆ, ਮੈਂ ਤਾਂ ਨਹੀਂ ਛੱਡਦਾ। ਮੈਨੂੰ ਨਜ਼ਰ ਆ ਗਿਆ, ਮੈਂ ਨਹੀਂ ਛੱਡਾਂਗਾ। ਮੈਂ ਇੱਕ ਫੇਰ ਠੋਕ ਕੇ ਕਹਿੰਦਾ ਵੀ ਸਾਰੇ ਮਿੱਤਰ ਅੱਜ ਤਹਈਆ ਕਰ ਲਈਏ, ਰੋਜ਼ ਕੋਈ ਨਾ ਕੋਈ ਕਿਸੇ ਨਾ ਕਿਸੇ ਨੂੰ ਕੋਈ ਨਾ ਕੁੱਤਾ, ਕੁੱਤੀ ਦਾ ਪੁੱਤ, ਕੋਈ ਬੰਦੇ ਦੀ ਇਨਸਾਨ ਦੀ ਔਲਾਦ ਨਹੀਂ, ਜਿਹੜੇ ਲੁਕ ਲੁਕ ਕੇ, ਛੁਪ ਛੁਪ ਕੇ, ਬਾਹਰ ਰਹਿ ਕੇ, ਵਿਦੇਸ਼ਾਂ 'ਚ ਰਹਿ ਕੇ, ਸ਼ਰਨ ਲੈ ਕੇ ਵਿਦੇਸ਼ਾਂ 'ਚ ਇਸ ਦੇਸ਼ ਨੂੰ ਲੜਾਉਣ ਦੀ ਗੱਲ ਕਰਦੇ ਨੇ, ਇਹ ਦੇਸ਼ ਨੂੰ ਪੜ੍ਹਾਉਣ ਦੀ ਕਰਦੇ ਨੇ, ਸਮਾਜ ਨੂੰ ਲੜਾਉਣ ਦੀ ਗੱਲ ਕਰਦੇ ਨੇ। ਇਹੋ ਜਿਹੇ ਲੋਕਾਂ ਨੂੰ ਬਖਸ਼ਣਾ ਨਹੀਂ ਚਾਹੀਦਾ। ਮੈਂ ਗੱਜ ਕੇ ਸਭ ਸੰਗਤ ਨੂੰ ਕਹਿੰਦਾ ਵੀ ਆਇਓ ਗੱਜ ਕੇ ਫਤਿਹ ਬੁਲਾਈਏ ਕਿ ਜੈ ਭੀਮ, ਜੈ ਭੀਮ, ਜੈ ਭੀਮ, ਜੈ ਭੀਮ, ਜੈ ਭੀਮ, ਜੈ ਭੀਮ।
ਤੁਹਾਡਾ ਨਾਮ ਕੀ ਆ ਔਰ ਕਿਹੜੀ ਸੰਸਥਾ ਨਾਲ ਤੁਸੀਂ ਬਿਲੋਂਗ ਕਰਦੇ ਆ? ਅੱਜ ਜਿਹੜਾ ਪੁਤਲਾ ਫੂਕਿਆ, ਉਹ ਕਿਹਦਾ ਫੂਕਿਆ?
ਉਹ ਮੇਰਾ ਨਾਮ ਹੈ ਜੀ ਡੋਗਰ ਰਾਮ ਤੇ ਮੈਂ BANGA ਸ਼ਹਿਰ ਤੋਂ ਬਿਲੋਂਗ ਕਰਦਾ, ਅੰਬੇਡਕਰ ਸੈਨਾ ਮੂਲ ਨਿਵਾਸੀ, ਜਿਹੜੀ ਪੂਰੇ ਹਿੰਦੁਸਤਾਨ ਦੇ ਵਿੱਚ ਆ। ਸੋ ਇਹ ਫਗਵਾੜੇ ਗਰੁੱਪ ਨੇ ਜਿਹੜਾ ਹਰਭਜਨ ਸੁਮਨ ਆ, ਮੈਨੂੰ ਇੱਥੇ ਪ੍ਰਧਾਨ ਲਾਇਆ ਡਿਸਟ੍ਰਿਕਟ ਨਵਾਂ ਸ਼ਹਿਰ ਦਾ। ਸੋ ਸਾਡੀ ਇਹ ਜ਼ਿੰਮੇਵਾਰੀ ਵੀ ਬਣਦੀ ਸੀ ਕਿ ਜਿਹੜਾ ਭਗਵੰਤ ਪੰਨੂ ਆ, ਜਿਹੜਾ ਐਸਾ ਇੱਕ ਡਰਪੋਕ ਅਤੇ ਕੁੱਤਾ ਆਦਮੀ ਆ, ਜਿਸ ਨੇ ਬਾਬਾ ਅੰਬੇਡਕਰ ਸਾਹਿਬ ਜੀ ਨੂੰ ਚੈਲੰਜ ਕੀਤਾ, ਉਹ ਸਾਡੇ ਰਹਿਬਰ ਆ ਬਾਬਾ ਅੰਬੇਡਕਰ ਸਾਹਿਬ, ਜਿਨ੍ਹਾਂ ਦੀ ਬਦੌਲਤ ਬੜੇ ਬੜੇ ਜੱਜ ਜਾਂ ਥਾਣੇ ਕਚਹਿਰੀਆਂ ਦੇ ਵਿੱਚ ਜੇ ਕੋਈ ਧਾਰਾ ਲੱਗਦੀ ਆ ਜਾਂ ਕੁਝ ਵੀ ਹੁੰਦਾ, ਉਹ ਬਾਬਾ ਅੰਬੇਡਕਰ ਸਾਹਿਬ ਜੀ ਦਾ ਲਿਖੇ ਹੋਏ ਸੰਵਿਧਾਨ ਦੇ ਵਿੱਚੋਂ ਹੁੰਦਾ। ਤੇ ਉਹਨਾਂ ਦਾ ਜਿਹੜਾ ਸਟੈਚੂ ਤੋੜਨਾ ਤਾਂ ਬਹੁਤ ਦੂਰ ਦੀ ਗੱਲ ਆ। ਮੈਂ ਕਹਿੰਦਾ ਅਸੀਂ ਉਹਨਾਂ ਦੇ ਪੈਰਾਂ ਵਰਗੇ ਵੀ ਹੈ ਨਹੀਂ ਬਾਬਾ ਸਾਹਿਬ ਦੇ। ਪਹਿਲਾਂ ਪੰਨੂ ਸਾਡੇ ਨਾਲ ਹੀ ਟੱਕਰ ਲੈਣ। ਔਰ ਆ ਜਿੰਨੇ ਸ਼ੇਰ ਆਏ ਹੋ ਆ ਘਰਾਂ ਦੇ ਵਿੱਚੋਂ ਉੱਠ ਕੇ, ਇਹ ਸਾਰੇ ਬਾਬਾ ਸਾਹਿਬ ਨੂੰ, ਬਾਬਾ ਰਵਿਦਾਸ ਮਹਾਰਾਜ ਨੂੰ ਔਰ ਜਗਤ ਪਿਤਾ ਬਾਲਮੀਕ ਮਹਾਰਾਜ ਨੂੰ ਮੰਨਣ ਵਾਲੇ ਆ ਸਾਡੇ ਵੀਰ ਆ, ਇੱਥੇ ਖੜੇ ਆ। ਅਸੀਂ ਅਣਖੀ ਯੋਧੇ ਆ। ਜੇ ਉਹਦੇ 'ਚ ਹਿੰਮਤ ਹੈਗੀ ਆ ਜਾਂ ਉਹਦਾ ਕੋਈ ਕੁੱਤਾ ਬਿੱਲਾ punjab ਦੇ ਵਿੱਚ ਹੈਗਾ, ਸਾਡੇ ਨਾਲ ਟੱਕਰ ਲਵੇ। ਅਸੀਂ ਨੌ ਵਾਰ ਨੌ ਵਾਰ ਤਿਆਰ ਆ। ਬਾਬਾ ਸਾਹਿਬ ਦੇ ਲਈ ਸਾਡੀ ਜਾਨ ਅੱਜ ਜਾਵੇ ਭਾਵੇਂ ਹੁਣੇ ਨਿਕਲ ਜਾਵੇ, ਅਸੀਂ ਤਿਆਰ ਆ।
Punjab ਦੇ ਵਿੱਚ ਇਹਨੂੰ ਅਸੀਂ ਬੇਨਤੀ ਵੀ ਕਰਦੇ ਆ ਤੇ ਨਾਲ ਇਹ ਚੇਤਾਵਨੀ ਵੀ ਦੇਣਾ ਚਾਹੁੰਦੇ ਆ ਕਿ ਮੌਜੂਦਾ ਇਸ ਟਾਈਮ ਜਿਹੜੀ ਸਰਕਾਰ ਆ, ਉਹ ਆਮ ਪਾਰਟੀ ਆ, ਇਹ 'ਚ ਕੋਈ ਸ਼ੱਕ ਨਹੀਂ, ਸਾਰਿਆਂ ਨੂੰ ਪਤਾ ਆ। ਇਹਨਾਂ ਦਾ ਫਰਜ਼ ਬਣਦਾ ਕਿ ਗੁਰਪ੍ਰੀਤ ਪਤਵੰਤ ਪੰਨੂ ਨੂੰ ਉੱਥੋਂ ਬਾਹਰੋਂ ਇੱਥੇ ਇੰਡੀਆ ਮੰਗਾਇਆ ਜਾਵੇ ਅਤੇ ਇੱਥੇ ਮੰਗਾ ਕੇ ਉੱਥੇ ਜਿਹੜੀ ਦੇਸ਼ ਧਰੋਹ ਧਾਰਾ ਐਨ ਐਸ ਲਗਾ ਕੇ ਉਹਨੂੰ ਜੇਲ੍ਹ ਦੇ ਵਿੱਚ ਸਿੱਟਿਆ ਜਾਵੇ, ਤਾਂ ਜੋ ਕਿ ਜਿਹੜੇ ਹਿਰਦੇ ਆ ਸਾਡੇ ਪੰਜਾਬੀਆਂ ਦੇ, ਸਾਡੇ ਹਿੰਦੁਸਤਾਨੀਆਂ ਦੇ, ਭਾਰਤ ਵਾਸੀਆਂ ਦੇ ਠੰਡੇ ਹੋ ਜਾਣ ਅਤੇ ਇਹਦੇ ਵਿੱਚ punjab ਸਰਕਾਰ ਦਾ ਵੀ ਕੱਦ ਵਧੂਗਾ। ਤੇ ਅਗਰ ਜੇ ਇਦਾਂ ਨਹੀਂ ਹੁੰਦੀ ਤਾਂ ਸਭ ਤੋਂ ਵੱਡਾ ਰੋਸ ਜਿਹੜਾ punjab ਸਰਕਾਰ ਤੇ ਹੋਊਗਾ। ਮੈਂ ਕਹਿਣਾ ਚਾਹੁੰਦਾ ਕਿ ਇਹਨਾਂ ਦਾ ਫਰਜ਼ ਵੀ ਬਣਦਾ, ਕਿਉਂਕਿ ਇਸ ਟਾਈਮ ਉਹ ਪਾਵਰ ਦੇ ਵਿੱਚ ਆ, ਉਹਨੂੰ ਬਾਹਰੋਂ ਇੱਥੇ ਮੰਗਾਇਆ ਜਾਵੇ ਹਿੰਦੁਸਤਾਨ ਦੀ ਧਰਤੀ ਤੇ punjab ਦੇ ਵਿੱਚ ਅਤੇ ਉਸ ਨੂੰ ਗ੍ਰਿਫਤਾਰੀ ਦੇ ਕੇ ਦੇਸ਼ ਧਰੋਹ ਅਤੇ ਐਨਐਸ ਦੀ ਧਾਰਾ ਲਾ ਕੇ ਉਹਨੂੰ ਜੇਲ੍ਹ ਦੇ ਵਿੱਚ ਸਖਤ ਤੋਂ ਸਖਤ ਧਾਰਾਵਾਂ ਲਾ ਕੇ ਸਿੱਟਿਆ ਜਾਵੇ। ਇੰਨੀਆਂ ਗੱਲਾਂ ਕਹਿੰਦੇ ਹੋਏ ਜੈ ਭੀਮ, ਜੈ ਭਾਰਤ।
ਭੈਣ ਜੀ, ਤੁਹਾਡਾ ਨਾਮ ਕੀ ਆ?
ਮੇਰਾ ਨਾਮ ਮੀਨਾ ਕੁਮਾਰੀ ਹੈ।
ਅੱਜ ਜਿਹੜਾ ਪੁਤਲਾ ਫੂਕਿਆ ਉਹ ਕਿਹਦਾ ਫੂਕਿਆ ਤੇ ਕਿਉਂ ਫੂਕਿਆ?
ਉਹ ਪੁੰਨੀ ਦੇ ਫੂਕਿਆ। ਪੁੰਨੀ ਜੇ ਇੱਥੇ ਆ ਜਾਵੇ ਨਾ, ਪੁੰਨੀ ਨੂੰ ਇਹ ਕਹਿਣਾ ਵੀ ਜਿਹੜਾ ਐਡੀ ਦੂਰ ਜਾ ਕੇ ਹਮਲੇ ਕਰਦਾ, ਚੂਹੇ ਦੀ ਡੁੱਡ 'ਚ ਵੜ ਕੇ ਕਰਦਾ, ਉਹ punjab 'ਚ ਆਵੇ ਨਾ, ਉਹਦੀ ਧੌਣ ਲਾਹ ਕੇ ਸਿੱਟ ਦਿੱਤੀ ਤਾਂ ਫੇਰ ਪੰਜਾਬੀਆਂ ਨੂੰ ਕਵੇ ਨਾ ਅਸੀਂ ਬਾਬਾ ਸਾਹਿਬ ਦੀਆਂ ਧੀਆਂ ਆ, ਅਸੀਂ ਖੁਦੇ ਹੀ ਤੋਂ ਐ ਲਾ ਲੈਣੀਆਂ ਉਹਨਾਂ ਦੀਆਂ ਗਰਦਨਾਂ। ਅਸੀਂ ਪੁੰਨੂ ਤੋਂ ਡਰਦੀਆਂ ਨੀ। ਪੁੰਨੂ ਨੂੰ ਕਹਿ ਡੁੱਡ 'ਚ ਜਾ ਕੇ ਨਾ ਗੱਲਾਂ ਕਰ, ਬਾਹਰ ਆ ਕੇ ਕਰ। ਬਾਬਾ ਸਾਹਿਬ ਦੇ ਦੇ ਬਦੌਲਤ ਆ ਅਸੀਂ ਇੱਥੇ ਖੜੀਆਂ। ਜੇ ਅੱਜ ਚਾਰ ਬੰਦੇ ਖੜੇ, ਬਾਬਾ ਸਾਹਿਬ ਦੀ ਬਦੌਲਤ ਖੜੀਆਂ। ਜੇ ਪੁਲਿਸ ਇੰਸਪੈਕਟਰ, ਜੇ ਅਸੀਂ ਐਮਐਲਏ ਬਣਦੇ, ਸਭ ਬਾਬਾ ਸਾਹਿਬ ਦੀ ਬਦੌਲਤ ਹੈ। ਸਭ ਕਾਨੂੰਨ ਦੇ ਅੰਦਰ ਬਣਦੇ ਆ। ਬਾਬਾ ਸਾਹਿਬ ਦੀ ਬਦੌਲਤ ਅਸੀਂ ਖੜੀਆਂ ਇੱਥੇ। ਜੇ ਅੱਜ ਇਹ ਚਾਰ ਬੰਦੇ ਖੜੀਆਂ, ਬਾਬਾ ਸਾਹਿਬ ਦੀ ਬਦੌਲਤ ਖੜੀਆਂ। ਬਾਬਾ ਸਾਹਿਬ ਨੇ ਹੱਕ ਦਿੱਤਾ ਹੈ ਸਾਨੂੰ ਖੜਨ ਨੂੰ। ਬਾਬਾ ਸਾਹਿਬ ਨੇ ਤਾਂ ਅਸੀਂ ਮਾਰ ਦੇਵਾਂਗੇ, ਮਰ ਜਾਵਾਂਗੇ। ਪੁੰਨੂ ਕੁੱਤਾ ਜਿੰਦਾਬਾਦ! ਪੁੰਨੂ ਕੁੱਤਾ ਮੁਰਦਾਬਾਦ! ਪੁੰਨੂ ਕੁੱਤਾ ਮੁਰਦਾਬਾਦ! ਜੈ ਭੀਮ, ਜੈ ਭੀਮ, ਜੈ ਭੀਮ, ਜੈ।
ਜੀ ਸਰ, ਤੁਹਾਡਾ ਨਾਮ ਕੀ ਆ ਔਰ ਕਿੱਥੇ ਦੇ ਅ, ਤੁਸੀਂ ਹੈਗੇ ਆ EMPLOYEE ਤੇ ਅੱਜ ਅ, ਜਿਹੜਾ ਮੰਗ ਪੱਤਰ ਦਿੱਤਾ ਉਹ ਕਿਸ ਵਿਸ਼ੇ ਨੂੰ ਲੈ ਕੇ ਦਿੱਤਾ?
ਮੈਂ ਸਬ ਇੰਸਪੈਕਟਰ ਰਾਮ ਲਾਲ, ਥਾਣਾ ਸਿਟੀ ਬੰਗਾ ਵਿਖੇ ਤਾਇਨਾਤ ਹਾਂ। ਅੱਜ ਐਸਸੀ ਭਾਈਚਾਰੇ ਨੇ ਸਾਨੂੰ ਇਹ ਮੰਗ ਪੱਤਰ ਦਿੱਤਾ ਗੁਰਪਤਵੰਤ ਸਿੰਘ ਪੰਨੂ ਵੱਲੋਂ ਬਾਬਾ ਸਾਹਿਬ ਡਾਕਟਰ ਅੰਬੇਦਕਰ ਬਾਰੇ ਗਲਤ ਟਿੱਪਣੀ ਕਰਨ ਬਾਰੇ। ਇਹ ਜਿਹੜਾ ਮੰਗ ਪੱਤਰ ਹੈ, ਅਸੀਂ ਆਪਣੇ ਸੀਨੀਅਰ ਅਫਸਰ ਐਸਐਸਪੀ ਸਾਹਿਬ ਬਹਾਦਰ ਤੱਕ ਪਹੁੰਚਦਾ ਕਰਾਂਗੇ।
ਲਓ ਜੀ, ਹੁਣ ਸਾਹਿਬ ਵਾਲਿਆਂ ਨੇ ਧੰਨਵਾਦ ਸਾਡੀਆਂ ਭੈਣਾਂ, ਸਾਡੇ ਭਰਾਵਾਂ ਦਾ, ਸੂਰਬੀਰ ਯੋਧੇ ਜਿਹੜੇ ਜਾਨ ਦੀਆਂ ਜ਼ਮੀਰਾਂ ਲਾਏ ਅੱਜ ਉਹ ਕੈਰੀ ਕਰਕੇ ਆਏ ਆ ਤੇ ਪੰਨੂ ਕੁੱਤੇ ਫੇਰ ਤੇਰੇ
ਪੰਨੂ ਕੁੱਤਾ ਮਰ ਗਿਆ। ਇਸ ਸੰਸਾਰ ਦੇ ਅੰਦਰ ਜੇ ਸਭ ਤੋਂ ਡਰਪੋਕ ਆਦਮੀ ਆ, ਉਹ ਪੰਨੂ ਆ, ਕਿਉਂਕਿ ਜਿਹੜਾ ਪਿੱਠ ਦੇ ਪਿੱਛੇ ਪਿੱਠ ਦੇ ਪਿੱਛੇ ਵਾਰ ਕਰਨਾ। ਸੋ ਸਾਰਿਆਂ ਨੂੰ ਬੇਨਤੀ ਆ ਵੀ ਜੁੱਤੀਆਂ ਇਹਨਾਂ ਦੇ ਭੇ ਤੋਂ ਠੱਕ ਛੱਡ ਕੇ ਮਾਰੀਆਂ ਜਾਵੇ, ਇਹਨੂੰ ਪਤਾ ਲੱਗੇ ਵੀ ਕਿਸੇ ਕੌਮ ਦੇ ਸਾਡੇ ਜਿਹੜੇ ਰਹਿਬਰ ਆ, ਜਿਨ੍ਹਾਂ ਨੇ ਬਾਬਾ ਸਾਹਿਬ ਜੀ ਨੇ ਇਸ ਸੰਸਾਰ ਦੇ ਅੰਦਰ ਸਾਡੀ ਕੌਮ ਨੂੰ ਉੱਚਾ ਚੱਕਿਆ ਅਤੇ ਹਰ ਇੱਕ ਵਰਗ ਨੂੰ ਉੱਚਾ ਚੱਕਿਆ। ਔਰ ਜੇ ਅੱਜ ਚਾਹੇ ਬੜੀਆਂ ਬੜੀਆਂ ਅਦਾਲਤਾਂ ਆ, ਥਾਣੇ ਆ, ਕਚਹਿਰੀਆਂ, ਜੇ ਕੋਈ ਸੰਵਿਧਾਨ ਦੇ ਵਿੱਚੋਂ ਧਾਰਾ ਲੱਗਦੀ ਆ ਤਾਂ ਉਹ ਸੰਵਿਧਾਨ ਬਾਬਾ ਅੰਬੇਡਕਰ ਸਾਹਿਬ ਜੀ ਦਾ ਲਿਖਿਆ ਹੋਇਆ ਆ। ਸੋ ਉਸ ਰਹਿਬਰ ਨੂੰ ਇਸ ਪੰਨੂ ਕੁੱਤੇ ਨੇ ਮਾੜਾ ਕਿਹਾ, ਉਹਦਾ ਹਸ਼ਰ ਜਿਹੜਾ ਅੱਜ ਅਸੀਂ ਆ ਦੇਖ ਲਓ, ਤੇਲ ਪਾ ਕੇ ਤੇ ਜੁੱਤੀਆਂ ਮਾਰ ਕੇ ਇਹਦਾ ਇੱਥੇ ਕਰ ਰਹੇ ਆ, ਤੇ ਜੇ ਸਾਡੇ ਸਾਹਮਣੇ ਵੀ ਆਵੇ ਫਿਰ ਵੀ ਇਹਦਾ ਮਾੜਾ ਹਸ਼ਰ ਕਰਾਂਗੇ।
ਖਾਲਿਸਤਾਨ ਮੁਰਦਾਬਾਦ! ਖਾਲਿਸਤਾਨ ਮੁਰਦਾਬਾਦ! ਖਾਲਿਸਤਾਨ ਮੁਰਦਾਬਾਦ! ਖਾਲਿਸਤਾਨ! ਖਾਲਿਸਤਾਨ ਖਾਲਿਸਤਾਨ ਜੈ ਭੀਮ!
ਮੁਰਦਾਬਾਦ! ਮੁਰਦਾਬਾਦ!
ਜੈ ਭਾਰਤ! ਜੈ ਭੀਮ!
ਜੈ ਭੀਮ, ਜੈ ਭਾਰਤ। ਗਲੀ ਗਲੀ ਸੇ ਆਈ ਆਵਾਜ਼, ਗਲੀ ਗਲੀ ਸੇ ਆਈ ਆਵਾਜ਼, ਐਸਸੀ ਭਾਈਚਾਰਾ ਜਿੰਦਾਬਾਦ, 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 ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।